ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਲੁਧਿਆਣੇ ਆਏ ਸੀਗੇ, ਅਹ ਭੈਣ ਸਾਡੇ ਨਾਲ ਨੇ ਭੁਪਿੰਦਰ ਕੌਰ ਜੀ। ਅਹ ਇਹਨਾਂ ਦਾ ਮਸਲਾ ਸੀਗਾ, ਇਹ ਭਾਈ ਸਾਹਿਬ ਜੀ ਬੈਠੇ ਨੇ ਵਿੱਕੀ ਜੀ, ਇਹਨਾਂ ਨਾਲ ਇਹਨਾਂ ਦਾ ਮਸਲਾ ਸੀਗਾ ਸਾਰਾ ਅਹ ਜੋ ਵੀ ਸੀਗਾ। ਇਹਨਾਂ ਦਾ ਹੁਣ ਬਣਦਾ ਫੈਸਲਾ ਇਦਾਂ ਹੋਇਆ ਆ ਕਿ ਵੀ ਇਹ ਭਾਈ ਸਾਹਿਬ ਜੀ ਨੇ ਇਹ ਭੈਣ ਦੇ ਘਰ ਤੇ ਉੱਤੇ ਤਾਲਾ ਲਾਇਆ ਹੋਇਆ ਸੀਗਾ, ਕਿਉਂਕਿ ਭੈਣ ਵੱਲੋਂ ਕੋਈ ਸਮਾਨ ਇਹਨਾਂ ਦਾ ਪਤਾ ਨਹੀਂ ਕਿਸੇ ਨੂੰ ਦਿੱਤਾ ਗਿਆ ਸੀ, ਜੋ ਕੁਝ ਵੀ ਹੋਇਆ ਸੀਗਾ। ਇਹ ਭਾਈ ਸਾਹਿਬ ਜੀ ਦੀ ਮੰਗ ਸੀਗੀ ਕਿ ਸਾਨੂੰ ਸਾਡਾ ਸਮਾਨ ਦਾ ਜਿਹੜਾ ਭੁਗਤਾਨ ਕਰ ਦਿੱਤਾ ਜਾਵੇ ਤੇ ਅਸੀਂ ਜਿਹੜਾ ਆ ਆਪਣੇ ਘਰ ਦਾ ਜ- ਆਪਣੇ ਜਿੰਦਰੇ ਦੀ ਚਾਬੀ ਹੈ ਜਿਹੜੀ ਤੁਹਾਨੂੰ ਦੇ ਦਾਂਗੇ, ਅੱਜ ਤੋਂ ਬਾਅਦ ਸਾਡਾ ਕੋਈ ਲੈਣ ਦੇਣ ਨਹੀਂ। ਤੇ ਅਹ, ਭੈਣ ਨੇ ਅੱਸੀ ਹਜ਼ਾਰ ਰੁਪਈਆ ਜਿਹੜਾ ਆ, ਆਹ ਮੂਹਰੇ ਲਿਆ ਕੇ ਭਾਵੇਂ ਦਿਖਾ ਦਿਓ, ਇਹ ਅੱਸੀ ਹਜ਼ਾਰ ਰੁਪਈਆ ਭੈਣ ਨੇ ਇਹਨਾਂ ਨੂੰ ਅਕਾਊਂਟ ਦੇ ਵਿੱਚ ਇਹਨਾਂ ਦੇ ਖਾਤੇ ਪਾ ਦਿੱਤਾ ਆ। ਤੇ ਤਰੀਕ ਅੱਜ ਹੈਗੀ ਆ ਉਨੱਤੀ ਜੂਨ ਦੋ ਹਜ਼ਾਰ ਪੱਚੀ ਤੇ ਇਹ ਪੈਸੇ ਇਹਨਾਂ ਨੇ ਤਿੰਨ ਵੱਜ ਕੇ ਸਤਵੰਜਾ ਮਿੰਟ ਤੇ ਪਾ ਦਿੱਤੇ ਆ। ਤੇ ਭਾਈ ਸਾਹਿਬ ਜੀ ਵੱਲੋਂ ਆਹ ਅ, ਚਾਬੀਆਂ ਨੇ ਘਰ ਦੀਆਂ ਤੇ ਆਹ ਭੈਣ ਜੀ ਆਹ ਤੁਸੀਂ ਹੈ ਆਪਣੇ ਹੱਥੀਂ ਲੈ ਲਓ। ਅੱਜ ਤੋਂ ਬਾਅਦ ਇਸ ਮਸਲੇ ਨੂੰ ਇੱਥੇ ਨਿਬੇੜਿਆ ਜਾਂਦਾ ਆ, ਨਾ ਭੈਣ ਕਿਸੇ ਬੰਦੇ ਨੂੰ ਬੁਲਾ ਕੇ ਕਿਸੇ ਨਾਲ ਕੋਈ ਗੱਲਬਾਤ ਇਸ ਮਸਲੇ ਬਾਰੇ ਅੱਜ ਤੋਂ ਬਾਅਦ ਕੋਈ ਕਰੂਗੀ, ਨਾ ਕੋਈ ਸਿੰਘ ਜਾਂ ਕੋਈ ਵੀ ਬੰਦਾ ਇਹਨਾਂ ਨੂੰ ਇਸ ਮਸਲੇ ਬਾਰੇ ਇਹ ਆਊਗਾ। ਤੇ ਇਹ ਭਾਈ ਸਾਹਿਬ ਜੀ ਦੀ ਵੀ ਜ਼ਬਾਨ ਆ ਕਿ ਅੱਜ ਤੋਂ ਬਾਅਦ ਨਾ ਮੈਂ ਭੈਣ ਦੇ ਨਾਲ ਅਹ, ਮੇਰਾ ਇਸ ਮਸਲੇ ਦੇ ਨਾਲ ਕੋਈ ਲੈਣਾ ਦੇਣਾ ਆ, ਨਾਲ ਰਹਿਣਗੇ, ਨਾਲ ਵਰਤਣਗੇ, ਕੋਈ ਵੀ ਗੱਲਬਾਤ ਹੈ ਕੁਝ ਵੀ ਆ, ਭੈਣ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗੀ ਤੇ ਆਹ ਵੀਰ ਆ ਭੈਣ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗਾ। ਬ- ਅਹ ਹੁਣ ਇਹ ਆਪਣੇ ਮੂੰਹੋਂ ਦੋਏ ਦੱਸ ਦੇਣਗੇ ਕਿ ਵੀ ਇਹਨਾਂ ਦੀ ਜਿਹੜੀ ਸਹਿਮਤੀ ਬਣੀ ਆ ਉਹ ਜਾਇਜ਼।
ਬੋਲੋ, ਤੁਸੀਂ ਬੋਲੋ ਪਹਿਲਾਂ।
ਜੀ ਦੱਸ ਦੋ ਮਾਤਾ ਜੀ, ਬੋਲ ਦੋ ਤੁਸੀਂ।
ਹੋ ਗਿਆ ਆਪਣੀ ਸਹਿਮਤੀ, ਆਪਣਾ ਕੋਈ ਲੈਣਾ ਦੇਣਾ ਨਹੀਂ ਇਹਨਾਂ ਨੂੰ।
ਹਾਂਜੀ, ਹੋ ਗਿਆ ਜੀ ਆਪਣਾ ਫੈਸਲਾ ਜੋ ਕਰਾਦਾ ਵਿੱਕੀ ਜੀ ਨੇ, ਬਾਬਾ ਜੀ ਨੇ ਕਰਾਤਾ ਹੈ।
ਬਾਬਾ ਜੀ ਨੇ ਫੈਸਲਾ ਕਰਾਤਾ।
ਆਪਣਾ ਫੈਸਲਾ ਹੋ ਗਿਆ, ਚਾਬੀ ਆਪਾਂ ਨੂੰ ਦੇਤੀ ਹੈ ਜੀ। ਜੋ ਸਮਾਨ ਦੇ ਪੈਸੇ ਸੀ ਇਹਨਾਂ ਨੇ ਸਾਨੂੰ ਦੇ ਦਿੱਤੇ ਹੈ ਜੀ। ਸਾਡਾ ਕੋਈ ਲੈਣਾ ਦੇਣਾ ਨਹੀਂ, ਨਾ ਮਕਾਨ 'ਚ ਕੋਈ ਲੈਣਾ ਦੇਣਾ ਜੀ, ਨਾ ਕੋਈ ਅਸੀਂ ਕੋਰਟ ਕੇਸ ਕਰਾਂਗੇ, ਨਾ ਸਾਡਾ ਕੋਈ ਲੈਣਾ ਦੇਣਾ ਜੀ ਇਹਨਾਂ ਨਾਲ।
ਮੈਨੂੰ ਮੈਨੂੰ ਮਕਾਨ ਦੀ ਚਾਬੀ ਮੈਨੂੰ ਮਿਲ ਗਈ ਆ ਹੁਣ ਮੇਰਾ ਮਕਾਨ।
ਚਾਬੀ ਆਪਾਂ ਇਹਨਾਂ ਨੂੰ ਦੇਤੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ।